ਇੱਕ ਦਿਨ ਇੱਕ ਆਯਾਲੀ ਜਿਹਦੇ ਕੋਲ 100 150 ਭੇਡਾਂ ਸਨ ਜੰਗਲੀ ਚਰਨਦਾ ਸੀ ਜੰਗਲ ਹੀ ਚ ਰਹਿੰਦਾ ਸੀ ਭੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲ ਹੀ ਚ ਰਹ ਜਾਂਦਾ بس ਕੰਡਿਆਂ ਦੀ ਰਕਵਾੜ ਜਿਹਾ ਬਣਾਈ ਹੋਈ ਸੀ چارੋਂ ਪਾਸੇ ਜਿਹਦੇ ਚ ਬੇੜਾਂ ਨੂੰ ਵੜ ਲੈਂਦਾ ਸੀ ਔਰ ਉੱਥੇ ਹੀ ਬਾਰ ਸਮਝ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨਹੀਂ ਸ਼ਹਿਰ ਦੇਖਣਾ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇੜਾਂ ਨੂੰ ਇਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੂੰ ਬੇੜਾਂ ਨੂੰ ਵੀ ਨਾਲ ਲੈ ਜਾ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਪੈਂਦੀ ਸੀ ਉੱਥੇ ਇੱਕ ਵਾਇਸ ਭਉ ਕਥਾ ਕਰਨ ਵਾਲਾ ਰੱਬ ਦੀ ਗੱਲ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਦ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਦਾ ਕੋਈ ਨਿਸ਼ਚਿਤ ठा ਟਿਕਾਣਾ ਨਹੀਂ ਜਿਵੇਂ ਕਲਗੀਧਰ ਪਾਸਤਾ ਕਹਿੰਦੇ ਨੇ ਅਨਾਮ ਹੈ ਅਠਾਮ ਹੈ ਤੂੰ ਸਰਬ ਦੇਸੀ ਹੈ ਵਿਆਪਕ ਹੈ ਤੇਰਾ ਨਿਸ਼ਚਿਤ ਇੱਕ ਟਿਕਾਣਾ ਨਹੀਂ ਹੈ ਇੱਕ ਟਿਕਾਣਾ ਉਸ ਦਾ ਹੋ ਸਕਦਾ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਹੈ ਅਨਾਮ ਹੈ ਅਠਾਮ ਹੈ ਤੇਰਾ ਕੋਈ ਨਿਸ਼ਚਿਤ ਨਾਮ ਨਹੀਂ ਹੈ ਤੂੰ ਅਨਾਮ ਹੈ ਹਰ ਚੀਜ਼ ਅਨਾਮ ਪੈਦਾ ਹੁੰਦੀ ਅਸੀਂ ਵੀ ਅਨਾਮ ਪੈਦਾ ਹੋਇਆ ਬਾਅਦ ਵਿੱਚ ਸਾਨੂੰ ਨਾਮ ਦਿੱਤਾ ਜਾਂਦਾ ਹੈ ਫਿਰ ਮਨੁੱਖ ਨੇ ਸਾਰੀ ਚੀਜ਼ਾਂ ਨੂੰ ਨਾਮ ਦਿੱਤੇ ਨੇ ਉਹ ਕੋਈ ਚੀਜ਼ ਨਾਮ ਲੈ ਕੇ ਜਮਦੀ ਨਹੀਂ ਨਾਮ ਕੋਈ ਪ੍ਰਮਾਤਮਾ ਦਾ ਵੀ ਨਹੀਂ ਹੈ ਖਲਗਿੱਦਰ ਪਾਤਸ਼ਾਹ ਕਹਿੰਦੇ ਨੇ ਅਨਾਮ ਹੈ ਅਠਾਮ ਹੈ ਜਪ ਸਾਹਿਬ ਇੱਕ ਐਸੀ ਅਗੰਮੀ ਬਾਣੀ ਹੈ ਪਰ ਮੇਰੇ ਖਿਆਲ ਸਿਰਫ ਜਪ ਸਾਹਿਬ ਦਾ ਬੋਧ ਹੋ ਜਾਏ ਤੇ ਮਨੁੱਖ ਨੂੰ ਪੂਰਾ ਬ੍ਰਹਮ ਗਿਆਨ ਹੋ ਜਾਏ پوری سمجھ پہ ایسی اگمی رچنا ہے دھنگر گرو سنگھ جی مہاراج دی انام ہے اٹھام ہے اے پربو تیرا نشت کوئی ٹھیک ٹکا نہیں تیرا کوئی نام نہیں منک نے تیرے تیرے تیرے, تیرے جڑے گن دیکھے جہاں جنا جنا تو پرباوت ہوئے نام دین دے, دے گئے نام دین دے, دے گئے ਕੋਈ ਕਿਸੇ ਗੁਣ ਤੋਂ ਪ੍ਰਭਾਵਿਤ ਹੋਇਆ ਕਿਸੇ ਨੇ ਕੋਈ ਪਹਿਲੂ ਦੇਖਿਆ ਕਿਸੇ ਨੇ ਕੋਈ ਪਹਿਲੂ ਦੇਖਿਆ ਫਿਰ ਭਾਸ਼ਾ ਲੋਕਾਂ ਦੀ ਅਲੱਗ-ਅਲੱਗ ਕੋ ਭਾਸ਼ਾ ਨੂੰ ਆਧਾਰ ਬਣਾ ਕੇ ਪਹਿਲੂਆਂ ਨੂੰ ਆਧਾਰ ਬਣਾ ਕੇ ਹਜ਼ਾਰਾਂ ਨਾਮ ਪ੍ਰਮਾਤਮਾ ਦੇ ਹੋ ਗਏ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਲਹਾਰੇ ਜਾਉ ਜੇਥੇ ਤੇਰੇ ਨਾਮ ਹੈ ਸਦਕੇ ਜਾਂਦੇ ਆ ਜਿੰਨੇ ਵੀ ਤੇਰੇ ਨਾਮ ਨੇ ਗੁਰੂ ਨਾਨਕ ਬਲਹਾਰੇ ਜਾਉ ਜਿਤੇ ਤੇਰੇ ਨਾਮ ਹੈ ਮੈਂ ਹੈਰਾਨਾ ਸੂਰਜ ਦੇ ਕਈ ਨਾਮ ਨੇ ਸੂਰਜ ਨੂੰ ਸੂਰਜ ਕਹਿੰਦੇ ਨੇ ਰਵੀ ਕਹਿੰਦੇ ਨੇ ਬਾਣ ਕਹਿੰਦੇ ਨੇ ਫਿਰ ਪਰਸ਼ੀਨ ਦੇਖ ਖੁਰਸ਼ੀਦ ਕਹਿੰਦੇ ਨੇ ਆਫਤਾਬ ਕਹਿੰਦੇ ਨੇ ਸਨ ਕਹਿੰਦੇ ਨੇ ਇਸੇ ਇੱਕ ਸੂਰਜ ਨੂੰ ਕੋਈ ਝਗੜਾ ਨਹੀਂ ਕਰਦਾ ਆਫਤਾਬ ਆਖੋ ਖੁਰਸ਼ੀਦ ਕਹੋ ਕਹਿੰਦੇ ਆ خورشید آفتاب کیوں کہ سورج آکو روی کیوں کہ روی آکھو بان کیوں کہ جڑا مہا سورج ہے نا وہ پرماتما اسے پر بڑے جگڑے نے رام کیوں کہ اللہ آخو اللہ کیوں کہ رام آخو परमात्मा ਦੇ ਨਾਮ ਤੇ ਅੱਜ ਤੱਕ ਪਤਾ ਨਹੀਂ ਕਿੰਨੇ ਝਗੜੇ ਹੋ ਚੁਕੇ ਨੇ ਔਰ ਹੋ ਰਹੇ ਨੇ ਔਰ ਪਤਾ ਨਹੀਂ ਕਿੰਨਾ ਖੂਨ ਖਰਾਬ ਹੋ ਗਿਆ ਰਾਜਨੀਤੀ ਕਰਕੇ ਵੀ ਇਤਨਾ ਖੂਨ ਖਰਾਬਾ ਨਹੀਂ ਹੋਇਆ ਜਿੰਨਾ ਧਰਮ ਦੇ ਨਾਂ ਤੇ ਹੋਇਆ ਹੈ ਕਹਿ ਮੁਖਤਸਰ ਮੈਂ ਅਰਜ਼ ਕਰਾਂ ਕਲਗੀਧਰ ਪਾਤਸ਼ਾਹ ਕੇ ਨੇ ਹੈ ਪ੍ਰਭੂ ਤੇਰਾ ਕੋਈ ਨਾਮ ਨਹੀਂ ਅਕਾਲ ਸਤਿ ਦਾਇ ਤੇ ਤੇ ਤੱਕ ਕਹਨੇ ਨੇ ਕਾ ਨਾਮ ਤਾਂ ਕੋ ਕਹਾ ਕਹਿ ਕਹਾਵੇ ਕਾ ਮੈਂ ਬਖਾਨੋ ਕਹੇ ਮੋਨਾ ਹੈ ਇਹ ਪ੍ਰਭੂ ਮੈਨੂੰ ਕੁਝ ਨਹੀਂ ਪਤਾ ਤੇਰਾ ਕੀ ਨਾਮ ਹੈ ਮੈਨੂੰ ਕੁਝ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਦਸਵੇਂ ਗੁਰਨਾਮ ਕਹਾ ਨਾਮ ਤਾਂ ਕੋ ਕਹਾ ਕਹਿ ਕਹਾਵੇ ਕਹਾ ਮੈਂ ਬਖਾਨੋ ਕਹੇ ਮੋ ਨਾਵੇ ਕਿਉਂਕਿ ਹਰ ਨਾਮ ਤੇਰੇ ਤੇ ਪੂਰਾ ਉਤਰ ਜਾਂਦਾ ਹੈ ਮੈਂ ਕਿਸ ਤਰ੍ਹਾਂ ਕਹਿ ਦੇ ਇਹ ਨਾਮ ਹੈ ਤੇ ਨਹੀਂ ਇਹ ਹੈ ਤੇ ਉਹ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਨੂੰ ਹੀ ਸਪਸ਼ਟ ਕਰ ਦਿੰਨ ਬਲਹਾਰੀ ਜਾਓ ਜੇ ਤੇ ਤੇਰੇ ਨਾਮ ਹੈ ਸਦਕੇ ਜਾਂਦੇ ਜਿਤਨੇ ਵੀ ਤੇਰੇ ਨਾਮ ਨੇ ਜਿਸ ਜਿਸ ਨਾਮ ਨਾਲ ਤੈਨੂੰ ਯਾਦ ਕਰਦੇ ਨੇ ਕੋਈ ਇਸ ਆਯਾਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਠਿਕਾਣਾ ਨਹੀਂ ਹੈ ਸੀਮਤ ਜਿਹਾ ਉਹਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਂ ਲਾ ਸ਼ਰੇਕ ਉਹਦਾ ਕੋਈ ਸ਼ਰੀਕ ਨਹੀਂ ਹੈ ਹੱਸ ਪਿਆ ਇਹ ਆਲੀ ਪੇਡਾਂ ਨੂੰ ਵਾਪਸ ਲੈ ਆ ਉੱਥੇ ਕਿੰਦੇ ਲੈ خدا ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅੱਜ ਪਹਿਲੀ ਵਾਰ ਫਾ ਪਤਾ ਚੱਲੇ ਤੂੰ ਮੇਰੇ ਵਰਗਾ ਹੀ ਹੈ ਸਾਡਾ ਵੀ ਕੋਈ ਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਚੱਲੋਂ ਹੋਰ ਤੇ ਕਿਸੇ ਨਾਲ ਮੇਰੀ ਸਾਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰਵੰਗਰ ਦੇਵ ਜੀ ਦਾ ਇੱਕ ਬੜਾ ਕੰਪੀ ਸਲੋਕ ਹੈ ਇਸ ਹੀ ਕੋਈ ਕੋਏ ਮੰਜ ਨਿਮਾਣੀ ਇੱਕ ਤੋਂ ਕਿਥੋਂ ਇਸਨੇ ਫਰਿਆਦ ਕੀਤੀ اے ਪ੍ਰਭੂ اے خدا ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ نہ کوئی بہن ہے نہ کوئی برا ہے نہ ماتا نہ پتا کوئی سنتان نہیں کوئی پتنی نہیں کوئی ماں باپ نہیں کچھ بھی نہیں کلے اج پتا چلے تو بھی کلا تو کلا لاش ہے ایک کہہ میرا من بہت خوش ہوئے۔ ہے خدا بہت خوش ہوا اب پہلی دفعہ پتہ چلے تو میری دفعہ میری طرح ਪਤਾ ਹੈ ਵਾਪਸ ਆ ਕੇ ਇਸ ਨੇ ਕੀ ਕੀਤਾ ਸੰਦੇਹਾ ਚੁਪੀ ਸੀ ਢੇਡਾਂ ਦਾ ਦੁੱਧ ਚੋਇਆ ਗਰਮ ਕੀਤਾ ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਢੇਡਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਐ ਹੁਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੂੰ ਪੀ ਤੂੰ ਰਾਜ ਜਾਏਗਾ ਫਿਰ ਮੈਂ ਬਾਦਜ ਪੀ ਮੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅਜ ਤੱਕ ਦੁਨੀਆ ਪਰਮਾਤਮਾ ਦੀ ਸਿਫਤ ਕਉ ਸਲਾਹ ਕਰਦੀ ਰਹੀ ਉਹਦੇ ਗੁਣਾਂ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਚਿਕਿਤਸਾ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਤੇ ਕਹਿੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਖੋਗੀਆਂ ਨੇ ਪਰ ਮੇਰੀਆਂ ਖੋਗੀਆਂ ਸੁਣ ਲੈ ਤੈਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਇਹਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ हे खुदा इक ਹੋਰ ਵੀ ਖੂਬੀ ਐ ਮੇਨ ਮੇਰੇ ਕੋਲ ਫਿਰ ਇਹ ਕਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਦਾਜ਼ਾ ਵੀ ਐ ਮੈਂ ਰੱਖਿਆ ਹੋਇਆ ਫਿਰ ਇਹ ਕਪੜੇ ਸੀਦਿਆਂਗਾ ਫਿਰ ਹੋਰ ਵੀ ਸੁਣ ਲੈ खुदा ਕਿਦਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਯਾਦ ਆਉਂਦੀ ਹੈ ਤੂੰ ਆ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕਪੜੇ ਸਹੀ ਅੰਦਾਜ਼ ਇਹ ਖੁਦਾ ਤੋਂ ਵਾਅਦਾ ਤੇ ਸਹੀ ਜੇ ਕਿਦਰੇ ਤੈਨੂੰ ਥਕੇਮਾ ਹੋਵੇ ਤੇ ਮੈਨੂੰ ਮੁਠੀ ਚਾਪੀ ਕਰਨ ਦੀ ਵੀ ਬੜੀ ਵਧੀਆ ਜਾ ਚਾਹੁੰਦੀ ਹੈ ਮੈਂ ਤੇਰਾ ਥਕੇਮਾ ਲਾ ਦੇਵਾਂਗਾ ਤੇ ਕਿਦਰੇ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਵਾਂਗਾ ਹਜ਼ਰਤ موسی ਲੰਘਿਆ ਜਾ ਰਿਹਾ ਸੀ ਉਹਨੇ ਇਹ ਬੋਲ ਸੁਣੇ ਪੈਂਦੀ ਦਫਾ ਸੁਣੇ ਵੀ ਕੋਈ ਮਨੁੱਖ ਓਦਾ ਦੇ ਸਾਹਮਣੇ ਆਪਣੇ ਗੁਨਾ ਨੂੰ ਰੱਖ ਰਿਹਾ ਹੈ। ਔਰ ਉਹ ਜੋ ਫਰਿਆਦ ਕਰ ਰਿਹਾ ਸੀ, ਪਰਲੇ ਲੈ ਰਿਹਾ ਸੀ, ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੂਮ ਨੇ ਮਸਨਵੀ ਵਿੱਚ ਦਰਜ ਕੀਤਾ ਹੈ। ਤੂ ਕੋ ਜਾਈ ਤਾ ਸ਼ਮਮਮ ਚਾਕਰ। ਕਿ ਖੁਦਾ ਤੂ ਕਿਥੈਂ? ਮੈਂ ਤੇਰੀ ਚਾਕਰੀ ਕਰਨੀ, ਤੇਰੀ ਨੌਕਰੀ ਕਰਨੀ। تیری غلامی کرنی جو کچھ آنگا میں میں نو تینوں دس دیتا ہے۔ جڑے جڑے گن میرے کول نے میں تینوں دس دیتے ہیں تیرے گا مجھے پتا کوئی نہیں وہ وائز کہہ رہے سی لا شریک ہے تو اپنا بھی لا شریک ہے سارا کوئی شریک نہیں وہ وائز کہہ رہے رہا سی لا مکان ہے تیرا کوئی تھاں ٹکانہ نہیں تو اپنا بھی کوئی نہیں اس حساب نال میں تیرے سانج بنائی ہے تو میریا خوبیاں سن میں نو کچھ نہیں پتا کو جائی تاشا ومم چاکرد مولانا روم نے لکھے اس طرح دی جد اس نے اچھی فریاد کی تھی تو تو ہے جائی تاشا ومم چاکرد میں تیری چاکری کرنے ہوں میں تیرا غلام بننا ਮੈਂ ਤੇਰੀ ਸੇਵਾ ਕਰ ਲਈ ਹੈ। ਕੰਨ ਨੇ حضرت موسی ਨੂੰ ਕ੍ਰੋਧ ਚੜਿਆ ਉਹਨੇ ਦੋ ਥੱਪੜ ਫਿਚ ਕੇ ਉਸਨੇ ਮਾਰੇ। ਖੁਦਾ ਨੂੰ ਤਾਪ ਚੜਦਾ ਹੈ। ਤੂੰ ਦਵਾਈ ਘੋਟ ਕੇ ਪਿਲਾਏਗਾ। ਉਹਦੇ ਕੱਪੜੇ ਪਾਟਦੇ ਨੇ ਤੂੰ ਸੀਦੇਗਾ। ਉਹਦੀ ਜੁੱਤੀ ਪਾਟਦੀ ਹੈ। ਮੂਰਖ ਤੈਨੂੰ ਇਤਨੀ ਵੀ ਸਮਝ ਨਹੀਂ। ਖੁਦਾ ਕੀ ਹੈ? ਉਤੇ ਵਿਆਪਕ ਸਤਾ ਇੱਕ ਮਹਾਨ ਸ਼ਕਤੀ ਹੈ ਇਹਨੂੰ ਕੱਖ ਨਹੀਂ ਸਮਝ ਫਿਰ ਇਹ ਸ਼ਬਦ ਨਾ ਬੋਲੇ ਚਲਾ ਗਿਆ ਕੋਹ ਦੂਰ ਤੇ ਰੋਣ ਲੱਗ ਪਿਆ ਆਇਆ ਲਈ ਕਿੰਦੇ ਸਾਰੇ ਜਹਾਨ ਦੇ ਵਿੱਚ ਇੱਕ ਤੋਈ ਤੇਸੀ ਉਹ ਵਾਇਜ਼ ਕਹਿੰਦਾ ਸੀ ਮੇਰੇ ਵਰਗਾ ਹੈ ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਮੁਝ ਨਹੀਂ ਜੁੜੇਗਾ ਸੰਬੰਧ ਜਾਂ ਕੋਈ ਗੁਰੂ ਵਰਗਾ ਬਣੇ ਜਾਂ ਗੁਰੂ ਨੂੰ ਆਪਣੇ ਵਰਗਾ ਬਣਾਏ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤਾਂ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪੈਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ منخنو وسیلہ دیتا ہے اس اسماتما نے پرماتما ہر جن ایسا چاہیے جیسا ہر ہی ہوئے ہری دا جن ہری دا دگت ہری جیسا چاہیے سوبھاؤ کر کے سبھاؤ کر کے فریاد پہ دے کرو کے تو ہی تیسی میرے ورگا اور یہ ریبر اے پیغمبر کہیں دے تو میرے ورگا نہیں ہے ਜ਼ਾਰ-ਉਜ਼ਾਰ ਰੋਣ ਲੱਗ ਪਿਆ ਦੋ ਰੋਟੀਆਂ ਬਣਾਈਆਂ ਘਰੀਆਂ ਦੀ ਧਰੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਾਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਹਦੇ ਦਿਲ ਨੂੰ ਚੋਟ ਲੱਗੀ ਕੋ ਤੁਰਤੇ ਬੈਠ ਰਹੀ ਐ موسی ਹਮੇਸ਼ਾ ਜੁੜ ਜਾਂਦਾ ਸੀ ਇੱਕ ਕੋਈ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗਣ ਹੋ ਆ ਗਈ। ਕਾਰੇ ਟੁੱਟਦੇ ਟੁੱਟਦੇ ਖਿਸਕਣ ਲੱਗ ਪਏ। ਪ੍ਰਭਾਤ ਹੋ ਗਈ। ਲੇਕਿਨ ਮੂਸਾ ਦਾ ਮਨ ਨਹੀਂ ਜੁੜਿਆ। ਫਰਿਆਦ ਕੀਤੀ ਮੂਸਾ ਨੇ। اے ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ? ਮੇਰੇ ਕੋਲ ਐਸੀ ਕੀ ਬੋਲ ਹੋ ਗਈ ਹੈ? ਜੁੜਨਾ ਪ੍ਰਮਾਤਮਾ ਦੀ ਬਖਸ਼ਿਸ਼ ਹੈ। ਮਨੁੱਖ ਦੀ ਆਪਣੀ ਮਿਹਨਤ ਨਹੀਂ। ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ ਰਸ ਬਣ ਜਾਏ ਆਨੰਦ ਬਣ ਜਾਏ ਤੇ ਉਹਦੀ ਰਹਿਮਤ ਹੈ ਮਨੁੱਖ ਦੀ ਮਿਹਨਤ ਨਹੀਂ ਹੈ ਇਸ ਚੱਕਰ ਵਿੱਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੇਮਤ ਹੈ ਹੋਂ ਤੇ ਪਰਮਾਤਮਾ ਨੇ ਬਣਾਣਾ ਹੈ ਕੋਈ ਅਸੀਂ ਥੋੜੀ ਬਣਾਣਾ ਹੈ ਸਾਡੇ ਹੱਥ ਵਿੱਚ ਰੱਖਿਆ ਹੀ ਨਹੀਂ ਉਸਨੇ ਖਾਦੇ ਭੋਜਨ ਦਾ ਖੋਲ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਗੁਰਦੁਆਰੇ ਆਣਾ ਸਤਸੰਗ ਕਰਨਾ ਬਾਣੀ ਜਪਣਾ ਵਾਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਅੰਮ੍ਰਿਤ ਵੇਲੇ ਉੱਠਣਾ ਇਹ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਹਦੀ ਬਖਸ਼ਿਸ਼ ਹੈ ਉਹਦੀ ਰਹਿਮਤ ਹੈ ਮਨੁੱਖ ਦੇ ਵਾਸਤੇ ਗੱਲ ਨਹੀਂ ਹੈ ਹੀ ਨਹੀਂ ਤੇ ਚੱਕਰ 'ਚ ਨਾ ਪੈਣਾ ਇਹ ਉਹਦੀ ਰਹਿਮਤ ਹੈ ਮੂਸਾ ਕਹਿੰਦਾ ਸੀ اے ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹੈ ਅੱਜ ਮੇਰਾ ਮਨ ਕਿਉਂ ਨਹੀਂ ਜੁੜਿਆ ਤੇਰੇ ਅਲਹਾਮ ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ਅਲਹਾਮ ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵੀ ਚ ਇੰਜ ਲਿਖਿਆ ਕੂੰ ਬਰਾਏ ਵਸਲ ਕਰਦਨ ਆਮਦੇ ਨੇ ਬਰਾਏ ਫਸਲ ਕਰਦਨ ਆਮਦੇ ਤੂੰ ਇਸ ਦੁਨੀਆਂ ਵਿੱਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਕਿ ਤੋੜ ਕੇ ਰੱਖ ਦਿੱਤਾ ਭਾਵੇਂ ਉਹ ਨਾ ਸਮਝ ਸੇ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ ਉਹ ਜਿਹੜੇ ਆਪਣੇ ਗੁਣ ਮੇਰੇ ਸਾਹਮਣੇ ਰੱਖਦਾ ਰੱਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਇਕਲ ਹੋਰ ਵੀ ਅਰਸ਼ ਕਰਦੇ ਆ ਅਗਰ ਮਨੁਕ ਚਤਰ ਤੇ ਚਲਾਕ ਨਹੀਂ ਹੈ ਤੇ ਸੰਸਾਰ ਵਿੱਚ ਕਾਮਯਾਬ ਨਹੀਂ ਹੋ ਸਕੇਗਾ ਪਰ ਮਨੁਕ ਭੋਲਾ ਨਹੀਂ ਹੈ ਧਰਮ ਦੀ ਦੁਨੀਆ ਵਿੱਚ ਕਾਮਯਾਬ ਨਹੀਂ ਹੋ ਸਕੇਗਾ ਚਲਾਕ ਬੰਦੇ ਦੀ ਧਰਮ ਦੁਨੀਆ 'ਚ ਨਹੀਂ ਚੱਲਦੀ ਬੋਲਾਵਾ ਸੰਸਾਰ ਵਿੱਚ ਨਹੀਂ ਚੱਲਦਾ ਕਬੀਰ ਕਹਿੰਦੇ ਨੇ ਚਤਰਾਈ ਨ ਚਕਰ ਭੁਜ ਪਾਈਏ ਰੇ ਜਨ ਮਨ ਮਾਧੋ ਸੋ ਲਾਈ گرو نانک دیو جی مہارا جی مہاراج نے سہ سیا پان لکھ ہوئے تو ایک نہ چل لے چلے چترائی آویں کتے نہ کام کتنی چترائی کٹھی کر لے کتنا پاردہ گیان کٹھا کر لے کتنی سیاڑپ کٹھی کر لے کتنا تو چراک ہو جائیں حاضر جواب ہو جائیں جائے دی دنیا چنی چل دی چلتی اتنے تو بھولا با چل رہا ہے ماسومیت چل دی ہے ਉਤ੍ਰਿਤੀ ਸ਼ਰਧਾ ਕਮਾਉਂਦੀ ਹੈ ਉਤ੍ਰਿਤੀ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਇਹ ਕਮਾਉਂਦਾ ਹੈ ਅਲਹਾਂ ਹੋਇਆ ਤੂ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੈਨੂੰ ਮੈਂ ਭੇਜਿਆ ਸੀ ਜਗਤ ਦੇ ਵਿੱਚ ਲੋਕਾਂ ਦੇ ਦਿਲ ਜੋੜਨ ਵਾਸਤੇ ਪਰ ਤੂੰ ਤੇ ਇੱਕ ਜੋੜੇ ਨੂੰ ਤੋੜ ਗਿਆ ਹੈ ਉਹ ਜਿਹੜੇ ਗੁਣ ਆਪਣੇ ਦੱਸਦਾ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਉਹ ਕਿ ਤੋੜ ਕੇ ਰੱਖ ਦਿੱਤਾ ਜਾ ਹੁਣ ਤੂੰ ਮੇਰੇ ਨਾਲ ਤਾਂ ਜੁੜ ਸਕੇਗਾ ਪਹਿਲੇ ਉਹਨੂੰ ਜੋੜ ਕੇ ਆ ਉਹਨੂੰ ਜਾ ਕੇ ਖੈ ਖੁਦਾ ਤੇਰੇ ਵਰਗਾ ਹੀ ਇਤਿਹਾਸ ਹੈ ਮੂਸਾ ਵਾਪਸ ਆਇਆ ਉਹਦੇ ਪੈਰੀਂ ਪਿਆ ਉਸਕੋ ਮਾਫੀ ਮੰਗੀ ਪਤਾ ਕੀ ਅਖੇ ਐ ਆਯਾਲੀ ਖੁਦਾ ਕਹਿੰਦੇ ਖੁਦਾ ਤੇਰੇ ਵਰਗਾ ਹੀ ਹੈ ਤੇਰੇ ਵਰਗਾ ਸਾਡੇ ਗੁਨਾ ਤੇ ਵੀ ਨਹੀਂ ਰਿਝਿਆ ਸਾਡੇ ਗਿਆਨ ਤੇ ਵੀ ਨਹੀਂ ਰਿਝਿਆ ਤੇਰੇ ਭੋਲੇ ਬਾਤ ਤੇ ਰਿਝਿਆ